ਆਪਣਾ ਜੋ ਮਰਜ਼ੀ ਆ ਕਰ, ਤੇਰੇ ਨਾਲ ਧੱਕਾ ਗਿਆ ਨਾ ਢੱਡਰੀਆਂ ਵਾਲਾ।
ਲੈ ਲੈ ਲੈ, ਇਹ 'ਚ- ਇਹ ਫੈਸਲਾ ਤੈਂ ਥੋੜੀ ਕਰਨਾ ਵਾ।
ਨਹੀਂ, ਨਹੀਂ, ਨਹੀਂ।
ਨਾ ਹੋਰ ਕਿਸੇ ਨੇ ਕਰਨਾ। ਰੇਡੀਓ ਤੇ, ਰੇਡੀਓ ਸ਼ਨੀਵਾਰ ਨੂੰ ਪ੍ਰੋਗਰਾਮ ਹੈ, ਸ਼ਨੀਵਾਰ ਨੂੰ ਫੋਨ ਕਰਕੇ ਗੱਲ ਕਰਿਓ, ਠੀਕ ਹੈ?
ਤੇ ਗੱਲ ਤਾਂ ਸੁਣ ਮੇਰੀ।
ਤੇ ਕੋਈ ਨਹੀਂ, ਸਾਰੇ ਸੁਣਨਗੇ ਉਸ ਵੇਲੇ।
ਇਹ ਚਲੋ ਉਹ ਤਾਂ ਕਰ ਲਾਂਗੇ, ਮੇਰੀ ਗੱਲ ਤਾਂ ਸੁਣ, ਧੱਕਾ ਕਰ ਗਿਆ ਤੇਰੇ ਨਾਲ ਹਨਾ। ਵੇਖ ਤੂੰ ਕਿੰਨਾ ਜ਼ੋਰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਦੇ ਮਗਰ ਹਨਾ, ਤੇ ਅੱਜ ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ, ਸਾਨੂੰ ਵੀ ਪਤਾ, ਪਰ ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ ਅੱਗੇ ਪੇਸ਼ ਤਾਂ ਹੋ ਗਿਆ ਨਾ ਜਾ ਕੇ, ਜਿਹਨੂੰ ਬਿਲਡਿੰਗ ਕਹਿੰਦਾ ਸੀ, ਜਿਹਨੂੰ ਇਮਾਰਤ, ਉਹ ਤਾਂ ਸਾਨੂੰ ਪਤਾ ਵੋਟਾਂ ਦੀ ਖਾਤਰ ਹੋਇਆ, ਉਹ ਅਸੀਂ ਜਾਣਦੇ ਹਾਂ ਸਾਰਾ ਕੁਝ, ਪਰ ਗੱਲ ਤਾਂ ਇਹ ਕਰ ਵੀ ਖੜ੍ਹ ਤਾਂ ਗਿਆ ਨਾ ਜਾ ਕੇ ਉੱਥੇ ਜਿਹਨੂੰ ਬਿਲਡਿੰਗ ਕਹਿੰਦਾ ਸੀ।
ਕਿੱਦਾਂ ਕਿੱਦਾਂ ਤੇ ਹੁਣ ਤੈਨੂੰ ਕੀ ਪਤਾ ਕੀ ਹੋਇਆ? ਨਹੀਂ ਨਹੀਂ ਨਹੀਂ, ਤੈਨੂੰ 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 ਵਿਚਲੀ ਗੱਲ ਦਾ ਤੈਨੂੰ ਵਿਚਲੀ ਗੱਲ ਦਾ ਵਿਚਲੀ ਗੱਲ ਦਾ ਨਹੀਂ ਨਾ ਪਤਾ, ਵਿਚਲੀ ਗੱਲ ਦਾ ਨਹੀਂ ਪਤਾ। ਨਾ ਉਹ ਰੇਲ, ਤੁਹਾਡੀ ਰੇਲ ਬਹੁਤ ਬਣਾਉਣੀ, ਦੇਖਿਓ ਸਹੀ ਹੁਣ ਸਾਰਿਆਂ ਨੇ ਤੁਹਾਨੂੰ।
ਤੂੰ ਛੋਟੀ ਕੀ ਰੇਲ ਬਣਾਉਣੀ ਆ ਉਹਨੇ, ਡਾਂਗ ਸਾਡੇ ਕੋਲ ਹੀ ਆ, ਜਦੋਂ ਵਿਗੜੂ ਫਿਰ ਫੜ ਲਾਂਗੇ।
ਨਾ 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 ਤੁਹਾਨੂੰ ਢਾਹ ਚਰਨ ਘਾਹ ਚਰਨ ਤਾਂ ਬਿਲਕੁਲ ਤੁਸੀਂ ਤਾਂ ਅਵਾਰਾ ਪਸ਼ੂਆਂ ਵਾਂਗ ਜਿੱਥੇ ਮਰਜ਼ੀ ਸਿੱਟੋ।
ਹਮ, ਸਾਨੂੰ ਕੀ ਘਾਹ ਚਰ ਲਾਉਣਾ, ਪਰ ਯਾਰ ਜੋ ਮਰਜ਼ੀ ਆ ਨੇਕੀ, ਸਾਰੀਆਂ ਗੱਲਾਂ ਇੱਕ ਪਾਸੇ ਆ, ਮੇਰੀ ਗੱਲ ਸੁਣ, ਭੱਜਿਆ ਨਾ ਕਰ ਨੇਕੀ, ਭੱਜਿਆ ਨਾ ਕਰ ਯਾਰ, ਯਾਰ ਤੂੰ ਕਲਪ ਜਾਨਾ ਛੇਤੀ ਆ ਤੇਰੀ ਵੀਡੀਓ।
ਕੋਈ ਨੀ, ਸ਼ਨੀਵਾਰ ਗੱਲ ਕਰਾਂਗੇ ਆਪਾਂ, ਉਹ ਸ਼ਨੀਵਾਰ ਗੱਲ ਕਰਾਂਗੇ, ਉਹਦੇ ਸ਼ਨੀਵਾਰ ਕਰਾਂਗੇ ਗੱਲ।